ਸਵਾਗਤ ਹੈ ਅੱਜ ਫੇਰ ਸਾਡੀ ਲਾਈਵ ਵੀਡੀਓ ਦੇ ਵਿੱਚ। ਆਜੋ ਜੀ, ਛੇਤੀ ਛੇਤੀ ਕਰੋ ਜੁਆਇਨ ਸਾਰੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਟ੍ਰੈਂਡਿੰਗ ਕਲੈਕਸ਼ਨ ਲੈ ਕੇ ਆਏ ਹਾਂ। ਹਾਂਜੀ, ਕਰੋ ਸਾਰੇ ਜੁਆਇਨ ਛੇਤੀ ਛੇਤੀ। ਰਿਤੂ ਮੈਮ, ਹੈਲੋ ਜੀ, ਹੈਲੋ। ਹਾਂਜੀ ਹਾਂਜੀ, ਛੇਤੀ ਲਾਈਵ 'ਚ ਸਾਰੇ ਜੁਆਇਨ ਕਰੋ, ਆਪਾਂ ਦਿਖਾ ਰਹੇ ਹਾਂ ਤੁਹਾਨੂੰ, ਸਾਹਮਣੇ ਵੀ ਕਰਦੇ ਹਾਂ। ਹਾਂਜੀ, ਤੁਸੀਂ ਸਾਰੇ ਜਾਣੇ ਕਰੋ ਲਾਈਵ ਜੁਆਇਨ। ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ most trending viral gold polish ਵਾਲੀ ਕਾਕਟੇਲ ਰਿੰਗਸ, ਜਿਹਨੂੰ ਬਿਗ ਸਾਈਜ਼ ਰਿੰਗ ਕਹਿ ਲਓ, ਕਾਕਟੇਲ ਰਿੰਗ ਕਹਿ ਲਓ। ਇਹ ਕਾਫੀ ਟ੍ਰੈਂਡਿੰਗ 'ਚ ਚੱਲ ਰਹੇ ਆ ਅੱਜ ਕੱਲ੍ਹ। ਆਪਾਂ ਤੁਹਾਨੂੰ ਇੱਕ ਇੱਕ ਕਰਕੇ ਦਿਖਾਉਣੇ ਆ। ਬਹੁਤ ਜ਼ਿਆਦਾ ਟ੍ਰੈਂਡਿੰਗ ਰਿੰਗਸ ਆ, ਇਹਦੀ ਡਿਮਾਂਡ ਬਹੁਤ ਜ਼ਿਆਦਾ ਗੀ। ਦੇਖੋ, ਗੋਲਡ 'ਚ ਦਸ ਗ੍ਰਾਮ ਤੋਂ ਉੱਪਰ ਬਣਦੀ ਹੈ ਰਿੰਗ। ਆ ਦੇਖੋ ਜੀ, ਫਰਸਟ ਰਿੰਗ ਡਿਜ਼ਾਈਨ ਚੈੱਕ ਕਰੋ। ਰਿੰਗ ਦੀ ਕੁਆਲਿਟੀ ਦੇਖੋ, ਡਿਟੇਲਿੰਗ ਦੇਖੋ ਤੁਸੀਂ। ਏਡੀ ਸਟੋਨ, ਰੂਬੀ ਸਟੋਨ ਤੇ ਬਿਗ ਸਾਈਜ਼ ਚ। ਕਰੋ ਚੈੱਕ ਕੁਆਲਿਟੀ। ਸਪੈਸ਼ਲੀ ਦੇਖੋ, ਡੇਲੀ ਯੂਜ਼ ਆ, ਪ੍ਰੀਮੀਅਮ ਕੁਆਲਿਟੀ ਆ, ਐਡਜਸਟੇਬਲ ਸਾਈਜ਼ ਆ। ਮੈਮ, ਆਪਾਂ ਲਾਈਵ ਹੁੰਨੇ ਆ ਜੀ ਨੌਂ ਤੋਂ ਸਾਢੇ ਨੌਂ ਦੇ ਵਿੱਚ ਵਿੱਚ ਹੋ ਜਾਈਦਾ।
ਆਪਾਂ ਇੱਕ ਦਿਨ ਛੱਡ ਕੇ ਲਾਈਵ ਹੁੰਨੇ ਆ। ਦੇਖੋ ਤੁਸੀਂ ਕੁਆਲਿਟੀ ਚੈੱਕ ਕਰੋ ਰਿੰਗ ਦੀ। ਇਹ ਸਾਰੀ ਆਪਣੀ ਜੁਐਲਰੀ ਦੇ ਉੱਪਰ ਦੇਖੋ ਹੁਣ ਫੈਸਟੀਵਲ ਸੇਲ ਚੱਲ ਰਹੀ ਹੈ। ਸੋ ਤੁਸੀਂ ਇਹ ਸੇਲ ਦਾ ਵੱਧ ਤੋਂ ਵੱਧ ਲਾਭ ਉਠਾਓ। ਆਪਾਂ ਸਾਰੀ ਜੁਐਲਰੀ ਤੁਹਾਨੂੰ ਹੋਲਸੇਲ ਪ੍ਰਾਈਸ ਤੇ ਦਿੰਨੇ ਆ। ਡਿਜ਼ਾਈਨ ਚੈੱਕ ਕਰੋ ਤੁਸੀਂ, ਦੇਖੋ ਫਸਟ ਡਿਜ਼ਾਈਨ ਇਹ ਆ। ਬਸ ਤੁਹਾਨੂੰ ਜੋ ਵੀ ਡਿਜ਼ਾਈਨ ਪਸੰਦ ਆਵੇ, ਤੁਸੀਂ ਸਕਰੀਨਸ਼ਾਟ ਲੈ ਲਿਓ ਤੇ ਸਾਨੂੰ WhatsApp ਕਰਿਓ। ਸਾਡਾ WhatsApp number ਆ ਬਾਹਠ ਅੱਠ ਸੌ ਅੱਠ ਚੁਰੰਜਾ ਨੌ ਸੌ ਚੁਤਾਲੀ। ਹਾਂਜੀ, ਇਹ ਰਿੰਗ ਦਾ ਪ੍ਰਾਈਸ ਆ ਸਿਰਫ ਇੱਕ ਸੌ ਪੰਜਾਹ ਰੁਪਏ, ਇੱਕ ਸੌ ਪੰਜਾਹ ਰੁਪੀਸ ਓਨਲੀ। ਇਹਦੇ ਵਿੱਚ ਡਿਜ਼ਾਈਨ ਕਾਫੀ ਜ਼ਿਆਦਾ ਨੇ, ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਣੇ ਆ, ਪਰ ਉਸ ਤੋਂ ਪਹਿਲਾਂ ਜੋ ਵੀ ਸਾਡੇ ਲਾਈਨ ਲਾਈਵ ਨੂੰ ਜੁਆਇਨ ਕੀਤਾ, ਲਾਈਕ ਜ਼ਰੂਰ ਕਰੋ ਤੇ ਕਮੈਂਟ 'ਚ ਦੱਸੋ। ਹਾਂਜੀ, ਇੱਕ ਵਾਰ ਲਾਈਕ ਕਰਕੇ ਜ਼ਰੂਰ ਦੱਸੋ। ਹਾਂਜੀ ਰਿਤੂ ਮੈਮ, ਕੋਰੀਅਰ ਹੋ ਜਾਏਗਾ, ਹਮ ਵਰਲਡ ਵਾਈਡ ਸ਼ਿਪਿੰਗ करते हैं। ਦੇਖੋ, ਇਹਦੇ ਵਿੱਚ ਇੱਕ ਆਹ ਡਿਜ਼ਾਈਨ ਆ, ਓਵਲ ਓਵਲ 'ਚ ਬਣੀ ਹੋਈ ਆ। ਸਾਰੇ ਕਮੈਂਟ ਕਰਕੇ ਦੱਸੋ ਤੁਸੀਂ ਕਿੱਥੋਂ ਕਿੱਥੋਂ ਸਾਡਾ ਲਾਈਵ ਦੇਖ ਰਹੇ ਹੋ, ਕਿਹੜੇ ਜ਼ਿਲ੍ਹੇ ਤੋਂ, ਕਿਹੜੇ ਪਿੰਡ ਤੋਂ ਜਾਂ ਕਿਸ ਕੰਟਰੀ ਤੋਂ। ਦੇਖੋ, ਕੁਆਲਿਟੀ ਚੈੱਕ ਕਰੋ। ਓਕੇ ਜੀ, ਚੰਡੀਗੜ੍ਹ ਵੀ ਲਾਈਵ ਆਪਾਂ ਤੁਹਾਨੂੰ ਕੋਰੀਅਰ ਕਰ ਦਾਂਗੇ, ਕੋਈ ਪ੍ਰੋਬਲਮ ਨਹੀਂ। ਦੇਖੋ, ਡਿਜ਼ਾਈਨ ਚੈੱਕ ਕਰੋ। ਜੋ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲਓ, WhatsApp ਕਰੋ। ਤੇ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ ਤਾਂ ਸਾਨੂੰ ਮੈਸੇਜ ਕਰ ਸਕਦੇ ਹੋ, ਕਮੈਂਟ ਬਾਕਸ ਓਪਨ ਹੈ। ਤੁਸੀਂ ਜੋ ਵੀ ਪੁੱਛਣਾ ਸਾਨੂੰ ਮੈਸੇਜ ਕਰੋ, ਆਪਾਂ ਤੁਹਾਡਾ ਉਸੇ ਟਾਈਮ ਰਿਪਲਾਈ ਦੇਵਾਂਗੇ।
ਤੁਹਾਨੂੰ ਬਹੁਤ ਪ੍ਰੀਮੀਅਮ ਕੁਆਲਿਟੀ 'ਚ ਮਿਲੂਗਾ। ਆਪਣੀ ਕਿਸੇ ਵੀ ਚੀਜ਼ ਦੀ ਇਹ ਨਹੀਂ ਹੋਊਗਾ ਦੇਖੋ ਕਿ ਕੁਆਲਿਟੀ ਲੋ ਮਿਲੂਗੀ, ਤੁਹਾਨੂੰ ਪ੍ਰੋਪਰ ਕੁਆਲਿਟੀ ਮਿਲੂਗੀ। ਤੇ ਕਮੈਂਟ ਕਰਕੇ ਜਰੂਰ ਦੱਸੋ ਤੁਸੀਂ ਕਿੱਥੋਂ ਕਿੱਥੋਂ ਸਾਡਾ ਲਾਈਵ ਦੇਖ ਰਹੇ ਹੋ। ਦੇਖੋ, ਪੂਰੀ ਵਧੀਆ ਐਡਜਸਟੇਬਲ ਆ। ਦੇਖੋ, ਤੁਸੀਂ ਜਿੰਨੀ ਵੀ ਐਡਜਸਟ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਆਪਣੇ ਕੋਲ ਇਹਦੇ ਵਿੱਚ ਮਿਨੀਮਮ ਵੀਹ ਤੋਂ ਪੱਚੀ ਡਿਜ਼ਾਈਨ ਨੇ। ਮੈਂ ਤੁਹਾਨੂੰ ਇੱਕ ਇੱਕ ਕਰਕੇ ਡਿਜ਼ਾਈਨ ਦਿਖਾ ਰਹੀ ਹਾਂ, ਤੁਸੀਂ ਡਿਜ਼ਾਈਨ ਦੇਖੀ ਜਾਓ। ਹੈਲੋ ਜੀ, ਪੰਜਾਬੀ ਲਾਈਫ ਗਿਆਨ, ਆਪਾਂ ਵਧੀਆ ਜੀ, ਤੁਸੀਂ ਦੱਸੋ ਕਿਵੇਂ ਹੋ? ਤੇ ਕਿਹੜੀ ਜਗ੍ਹਾ ਤੋਂ ਤੁਸੀਂ ਸਾਡਾ ਲਾਈਵ ਦੇਖ ਰਹੇ ਹੋ? ਦੇਖੋ ਜੀ, ਤੁਹਾਨੂੰ ਜੋ ਵੀ ਰਿੰਗ ਪਸੰਦ ਆਉਂਦੀ ਆ, ਤੁਸੀਂ ਸਾਨੂੰ WhatsApp ਕਰੋ ਤੇ ਆਪਦਾ ਆਰਡਰ ਪਲੇਸ ਕਰ ਸਕਦੇ ਹੋ। ਹਾਂਜੀ, ਇਹ ਡੇਲੀ ਯੂਜ਼ ਲਈ ਨੇ, ਇਹਨਾਂ ਨੂੰ ਪਾਣੀ ਤੋਂ, ਪਸੀਨੇ ਤੋਂ ਕੁਝ ਵੀ ਨਹੀਂ ਹੁੰਦਾ। ਤੁਸੀਂ ਜਿੱਦਾਂ ਮਰਜ਼ੀ ਇਹ ਪਾ ਕੇ ਆਪਣਾ ਕੰਮ ਕਰ ਸਕਦੇ ਹੋ। ਇਹਨਾਂ ਸਾਰੀਆਂ ਰਿੰਗਸ ਦਾ ਪ੍ਰਾਈਸ ਆ ਓਨਲੀ ਇੱਕ ਸੌ ਪੰਜਾਹ, ਓਨਲੀ ਇੱਕ ਸੌ ਪੰਜਾਹ, ਇੱਕ ਸੌ ਪੰਜਾਹ ਰੁਪਏ ਸਿਰਫ। ਦੇਖੋ, ਪ੍ਰੋਪਰ ਗੋਲਡ ਲੁਕਿੰਗ ਆ, ਪ੍ਰੋਪਰ ਵਰਕ ਹੈ, ਪ੍ਰੋਪਰ ਫਿਨਿਸ਼ਿੰਗ ਆ। ਕੋਈ ਤੁਹਾਨੂੰ ਇਹ ਨਹੀਂ ਕਹਿ ਸਕਦਾ ਕਿ ਇਹ ਆਰਟੀਫਿਸ਼ੀਅਲ ਆ। ਦੇਖੋ, ਮੈਂ ਤੁਹਾਨੂੰ ਇੱਕ ਇੱਕ ਕਰਕੇ ਇਹਦਾ ਸਾਈਜ਼ ਦਿਖਾ ਰਹੀ ਹਾਂ। ਤੁਹਾਨੂੰ ਜੋ ਵੀ ਸਾਈਜ਼ ਸਹੀ ਲੱਗੇ, ਤੁਸੀਂ ਸਕਰੀਨਸ਼ਾਟ ਲਿਓ ਤੇ ਸਾਨੂੰ WhatsApp ਕਰਿਓ। ਸਾਡਾ WhatsApp number ਆ ਬਾਹਠ ਅੱਠ ਸੌ ਅੱਠ ਚੁਰੰਜਾ ਨੌ ਸੌ ਚੁਤਾਲੀ। ਦੇਖੋ, ਤੁਸੀਂ ਲੁਕਿੰਗ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਚੈੱਕ ਕਰੋ। ਐਡਜਸਟੇਬਲ ਸਾਈਜ਼ ਆ ਜੀ, ਤੁਸੀਂ ਆਪਣੇ ਸਾਈਜ਼ ਦੇ ਅਕੋਰਡਿੰਗ ਇਹਨੂੰ ਲੂਜ਼ ਟਾਈਟ ਕਰ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਸਹੀ ਲੱਗੇ। ਇਹ ਰਿੰਗ ਤੁਹਾਡੇ ਹੱਥ ਦੀ ਖੂਬਸੂਰਤੀ ਨੂੰ ਚਾਰ ਚੰਦ ਲਾਵੇਗੀ। ਦੇਖੋ ਜੀ, ਐਡਜਸਟੇਬਲ ਆ, ਤੁਸੀਂ ਜਿੱਦਾਂ ਮਰਜ਼ੀ ਆਪਣੇ ਸਾਈਜ਼ 'ਚ ਐਡਜਸਟ ਕਰ ਸਕਦੇ ਹੋ।
ਪ੍ਰੀਮੀਅਮ ਕੁਆਲਿਟੀ ਆ, ਪ੍ਰੋਪਰ ਫਿਨਿਸ਼ਿੰਗ ਆ, ਪੂਰਾ ਗੁੱਡ ਵਰਕ ਹੋਇਆ ਹੋਇਆ। ਇਹਦੇ ਵਿੱਚ ਦੇਖੋ ਸਕੁਏਅਰ ਚ, ਓਵਲ ਚ, ਫਲਾਵਰ, ਰਾਊਂਡ ਚ। ਹਾਂਜੀ ਸੁਖਵਿੰਦਰ ਬਾਠ, ਇਹਦਾ ਪ੍ਰਾਈਸ ਆ ਜੀ ਸਿਰਫ ਇੱਕ ਸੌ ਪੰਜਾਹ ਰੁਪੀਸ, ਇੱਕ ਸੌ ਪੰਜਾਹ ਰੁਪਏ ਸਿਰਫ ਜੀ। ਬਸ ਤੁਸੀਂ ਆਪਣਾ ਲਾਈਵ ਵੱਧ ਤੋਂ ਵੱਧ ਜੁਆਇਨ ਕਰਿਆ ਕਰੋ। ਆਪਾਂ ਹੋਰ ਵੀ ਬਹੁਤ ਵਧੀਆ ਵਧੀਆ ਆਫਰ ਲੈ ਕੇ ਆਉਂਦੇ ਰਹਿਣੇ ਆ। ਪੰਜਾਬੀ ਲਾਈਫ ਗਿਆਨ, thank you ਜੀ। ਆਪਾਂ ਬਹੁਤ ਜੈਨੂਇਨ ਪ੍ਰਾਈਸ ਰੱਖਿਆ ਹੋਇਆ, ਸਿਰਫ ਹੋਲਸੇਲ ਰੇਟ ਤੇ ਹੀ ਆਪਾਂ ਕੰਮ ਕਰਦੇ ਹਾਂ। ਸਿੰਗਲ ਪ੍ਰੋਡਕਟ ਤੇ ਵੀ ਆਪਾਂ ਮਤਲਬ ਕਿ ਹੋਲਸੇਲ ਰੇਟ ਹੀ ਲਗਾਉਣੇ ਆ। ਦੇਖੋ, ਹਰੇਕ ਰਿੰਗ ਦੀ ਆਪਣੀ ਲੁੱਕ ਆ, ਆਪਣਾ ਸਟਾਈਲ ਆ ਤੇ ਆਪਣੀ ਸ਼ੇਪ ਆ। ਇਹ ਸਾਰੀਆਂ ਰਿੰਗ ਤੁਹਾਨੂੰ ਐਡਜਸਟੇਬਲ ਮਿਲਣਗੀਆਂ। ਪੰਦਰਾਂ ਤੋਂ ਪਲੱਸ ਡਿਜ਼ਾਈਨ ਹੈਗੇ ਆ ਜੀ, ਪੰਦਰਾਂ ਤੋਂ ਉੱਪਰ ਨੇ ਇਹਦੇ ਵਿੱਚ ਡਿਜ਼ਾਈਨ। ਮੈਂ ਸਾਰੇ ਡਿਜ਼ਾਈਨ ਤੁਹਾਨੂੰ ਇੱਕ ਇੱਕ ਕਰਕੇ ਦਿਖਾ ਰਹੀ ਹਾਂ। ਤੁਹਾਨੂੰ ਜੋ ਵੀ ਡਿਜ਼ਾਈਨ ਸਹੀ ਲੱਗੇ, ਤੁਸੀਂ ਸਕਰੀਨਸ਼ਾਟ ਲਿਓ, ਸਾਨੂੰ WhatsApp ਕਰੋ। ਸਾਡਾ WhatsApp number ਹੈਗਾ ਛੇ ਦੋ ਅੱਠ ਜ਼ੀਰੋ ਅੱਠ ਪੰਜ ਚਾਰ ਨੌਂ ਚਾਰ ਚਾਰ, ਛੇ ਦੋ ਅੱਠ ਜ਼ੀਰੋ ਅੱਠ ਚਾਰ ਪੰਜ ਨੌਂ ਚਾਰ ਚਾਰ। ਤੇ ਸਾਰੀਆਂ ਰਿੰਗਸ ਦਾ ਪ੍ਰਾਈਸ ਰਹੂਗਾ ਜੀ ਸਿਰਫ ਇੱਕ ਸੌ ਪੰਜਾਹ ਰੁਪੀਸ। ਤੁਹਾਨੂੰ ਇੰਨੇ ਲੋ ਪ੍ਰਾਈਸ ਤੇ ਮਾਰਕੀਟ ਵਿੱਚੋਂ ਜਾਂ ਆਨਲਾਈਨ ਕਿਤੋਂ ਵੀ ਨਹੀਂ ਮਿਲੂਗੀ ਇੰਨੀ ਵਧੀਆ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਇਹ ਰਿੰਗ। ਦੇਖੋ, ਰਿੰਗ ਦਾ ਸਾਈਜ਼ ਵੀ ਵੱਡਾ, ਪ੍ਰੋਪਰ ਏਡੀ ਸਟੋਨ ਆ। ਏਡੀ ਦਾ ਸਟੋਨ ਤਾਂ ਤੁਹਾਨੂੰ ਪਤਾ ਵੀ ਏਡੀ ਸਟੋਨ 'ਚ ਤਾਂ ਹਰੇਕ ਜਵੈਲਰੀ ਕਾਫੀ ਕੋਸਟਲੀ ਹੁੰਦੀ ਆ।
ਪਰ ਆਪਾਂ ਏਡੀ ਸਟੋਨ ਤੇ ਰੂਬੀ ਸਟੋਨ ਦੇ ਨਾਲ ਤੁਹਾਨੂੰ ਪੂਰੀ ਫਿਨਿਸ਼ਿੰਗ ਦੇ ਨਾਲ ਵਧੀਆ ਪ੍ਰੋਡਕਟ ਵਧੀਆ ਪ੍ਰੋਡਕਟ ਵਧੀਆ ਕੁਆਲਿਟੀ ਦੀ ਚੀਜ਼ ਆਪਾਂ ਤੁਹਾਨੂੰ ਦੇਣ ਲੱਗੇ ਹਾਂ। ਬਸ ਤੁਸੀਂ ਵੀ ਆਪਣਾ ਸਪੋਰਟ ਦਿਖਾਉਣਾ, ਸਾਡਾ ਲਾਈਵ ਜੁਆਇਨ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜੋ ਵੀ ਪ੍ਰੋਡਕਟ ਪਸੰਦ ਆਵੇ ਸਕਰੀਨਸ਼ਾਟ ਲਓ ਤੇ ਸਾਨੂੰ WhatsApp ਕਰੋ। ਦੇਖੋ, ਇਹਦੇ ਵਿੱਚ ਇੱਕ ਡਿਜ਼ਾਈਨ ਆ ਸੀ। ਦੇਖੋ ਕਿੰਨਾ ਬਿਊਟੀਫੁਲ ਡਿਜ਼ਾਈਨ ਆ, ਕਿੰਨਾ ਸੋਹਣਾ ਗਾ। ਤੁਸੀਂ ਕਿਸੇ ਮੈਰਿਜ ਫੰਕਸ਼ਨ ਤੇ ਕਿਤੇ ਵੀ ਇਹ ਰਿੰਗ ਵੀਅਰ ਕੀਤੀ ਹੋਊ, ਤੁਹਾਨੂੰ ਸਾਰੇ ਪੁੱਛਣਗੇ ਕਿ ਤੁਸੀਂ ਇਹ ਕਿੱਥੋਂ ਬਾਈ ਕੀਤੀ ਆ। ਇੱਕ ਵਾਰ ਤਾਂ ਸਾਰੇ ਦੇਖ ਕੇ ਹੈਰਾਨ ਰਹਿ ਜਾਣਗੇ ਵੀ ਜੋ ਵੀ ਅੱਜ ਗੋਲਡ ਦਾ ਰੇਟ ਆ ਉਹਦੇ ਅਕੋਰਡਿੰਗ ਕਿ ਤੁਸੀਂ ਕਿੱਦਾਂ ਅਫੋਰਡ ਕੀਤੀ ਹੈ ਰਿੰਗ। ਦੇਖੋ, ਮਿਡਲ ਕਲਾਸ ਬੰਦਾ ਤਾਂ ਹੁਣ ਗੋਲਡ ਛੇਤੀ ਛੇਤੀ ਲੈ ਹੀ ਨਹੀਂ ਸਕਦਾ, ਪਰ ਆਪਾਂ ਤੁਹਾਡੇ ਲਈ ਵਧੀਆ ਕੁਆਲਿਟੀ ਦੇ ਵਿੱਚ ਪ੍ਰੋਪਰ ਗੋਲਡ ਲੁਕਿੰਗ ਜੁਐਲਰੀ, ਉਹ ਵੀ ਬਿਲਕੁਲ ਜੈਨੂਇਨ ਪ੍ਰਾਈਸ ਤੇ ਲੈ ਕੇ ਆਏ ਆ, ਸਿਰਫ ਇੱਕ ਸੌ ਪੰਜਾਹ, ਇੱਕ ਸੌ ਪੰਜਾਹ ਰੁਪਏ। ਲੋ, ਮੈਂ ਜੋ ਵੀ ਤੁਹਾਨੂੰ ਪਹਿਲਾਂ ਡਿਜ਼ਾਈਨ ਦਿਖਾਇਆ ਉਹ ਇੱਕ ਵਾਰ ਤੁਹਾਨੂੰ ਸਾਰੇ ਇਕੱਠੇ ਦਿਖਾ ਰਹੀ ਹਾਂ। ਤੁਹਾਨੂੰ ਜੋ ਵੀ ਪਸੰਦ ਆਵੇ ਤੁਸੀਂ ਸਕਰੀਨਸ਼ਾਟ ਲਓ ਤੇ ਸਾਨੂੰ WhatsApp ਕਰੋ। ਬਾਕੀ ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਜੀ, ਕੋਈ ਪ੍ਰੋਬਲਮ ਨਹੀਂ ਹੋਣੀ ਤੁਹਾਨੂੰ। ਆਪਾਂ ਪੂਰੀ ਸੇਫਟੀ ਦੇ ਨਾਲ ਤੁਹਾਡਾ ਜੋ ਵੀ ਤੁਹਾਨੂੰ ਪ੍ਰੋਡਕਟ ਪਸੰਦ ਹੋਊਗਾ, ਜੋ ਵੀ ਆਪਾਂ ਪੂਰੀ ਸੇਫਟੀ ਨਾਲ ਤੁਹਾਡੇ ਘਰ ਤੱਕ ਪਹੁੰਚਦਾ ਕਰਾਂਗੇ। ਤੁਸੀਂ ਲੁੱਕ ਚੈੱਕ ਕਰ ਸਕਦੇ ਹੋ। ਇਹਨਾਂ ਵਿੱਚੋਂ ਜੋ ਵੀ ਰਿੰਗ ਤੁਹਾਨੂੰ ਪਸੰਦ ਆਵੇ ਤੁਸੀਂ ਸਕਰੀਨਸ਼ਾਟ ਲਓ।
ਤੇ ਸਾਨੂੰ WhatsApp ਕਰੋ। ਨਾਈਸ, ਸੁਪਰ, thank you ਜੀ। ਬਸ ਤੁਸੀਂ ਸਾਡੇ ਕੰਮ ਨੂੰ ਇਦਾਂ ਹੀ ਐਪਰੀਸ਼ੀਏਟ ਕਰਦੇ ਰਹੋ ਤੇ ਅਸੀਂ ਤੁਹਾਡੇ ਲਈ ਇਦਾਂ ਹੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਬਹੁਤ ਸੋਹਣੇ ਸੋਹਣੇ ਆਰਟੀਕਲ ਜੁਐਲਰੀ 'ਚ ਲੈ ਕੇ ਆਉਂਦੇ ਰਵਾਂਗੇ। ਦੇਖੋ, ਕਰਵਾ ਚੌਥ ਵੀ ਆ ਰਿਹਾ ਗਾ, ਉਹਦੇ ਲਈ ਵੀ ਤੁਸੀਂ ਆਪਣੀ ਵਾਈਫ ਨੂੰ, ਗਰਲਫ੍ਰੈਂਡ ਨੂੰ ਗਿਫਟ ਕਰਨੀ ਹੋਵੇ, ਬਹੁਤ ਵਧੀਆ ਚੀਜ਼ ਹੈ, ਬਹੁਤ ਵਧੀਆ ਡਿਸਕਾਊਂਟ ਤੇ ਤੁਹਾਨੂੰ ਮਿਲ ਰਹੀ ਆ। ਕੁਆਲਿਟੀ ਪੂਰੀ ਪ੍ਰੀਮੀਅਮ ਮਿਲੂਗੀ, ਪ੍ਰੋਪਰ ਫਿਨਿਸ਼ਿੰਗ ਮਿਲੂਗੀ। ਬਾਕੀ ਜੋ ਵੀ ਲਾਈਵ ਜੁਆਇਨ ਕਰਦਾ, ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਸੀਂ ਕਿੱਥੋਂ ਕਿੱਥੋਂ ਸਾਡਾ ਲਾਈਵ ਦੇਖ ਰਹੇ ਹੋ, ਤਾਂ ਕਿ ਸਾਨੂੰ ਵੀ ਪਤਾ ਲੱਗੇ ਕਿ ਤੁਸੀਂ ਕਿੱਥੋਂ ਕਿੱਥੋਂ ਸਾਨੂੰ ਪਿਆਰ ਕਰਦੇ ਹੋ ਤੇ ਕਿੱਥੋਂ ਕਿੱਥੋਂ ਜੁੜ ਰਹੇ ਹੋ। ਦੇਖੋ, ਡਿਜ਼ਾਈਨ ਚੈੱਕ ਕਰੋ। ਤੁਹਾਨੂੰ ਜੋ ਵੀ ਡਿਜ਼ਾਈਨ ਪਸੰਦ ਆਵੇ, ਉਹਦਾ ਸਕਰੀਨਸ਼ਾਟ ਲਓ, ਸਾਨੂੰ WhatsApp ਕਰੋ। ਸਾਡਾ WhatsApp number ਨੀਚੇ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਫਿਰ ਵੀ ਦੱਸ ਦਿੰਦੇ ਹਾਂ, ਬਾਹਠ ਅੱਠ ਸੌ ਅੱਠ ਚੁਰੰਜਾ ਨੌ ਸੌ ਚੁਤਾਲੀ, ਬਾਹਠ ਅੱਠ ਸੌ ਅੱਠ ਚੁਰੰਜਾ ਨੌ ਸੌ ਚੁਤਾਲੀ। ਤੇ ਰਿੰਗ ਦਾ ਪ੍ਰਾਈਸ ਰਹਿਣ ਵਾਲਾ ਸਿਰਫ ਇੱਕ ਸੌ ਪੰਜਾਹ ਰੁਪਏ, ਸਿਰਫ ਇੱਕ ਸੌ ਪੰਜਾਹ ਰੁਪੀਸ ਓਨਲੀ। ਦੇਖੋ, ਡਿਜ਼ਾਈਨ ਸਾਰੇ ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਆ। ਹਰੇਕ ਡਿਜ਼ਾਈਨ ਦੀ ਆਪਣੀ ਲੁੱਕ ਆ, ਆਪਣੀ ਖਾਸੀਅਤ ਆ ਤੇ ਆਪਣੀ ਹੀ ਖੂਬਸੂਰਤੀ ਆ। ਚੈੱਕ ਕਰੋ ਡਿਜ਼ਾਈਨ।
ਤੁਸੀਂ ਆਪਣਾ ਸਪੋਰਟ ਦਿਖਾਓ, ਆਪਾਂ ਤੁਹਾਡੇ ਲਈ ਵਧੀਆ ਵਧੀਆ ਸੋਹਣੇ ਸੋਹਣੇ ਜੁਐਲਰੀ ਪੀਸ ਲੈ ਕੇ ਆਉਂਦੇ ਰਵਾਂਗੇ। ਜਿਵੇਂ ਤੁਹਾਨੂੰ ਪਤਾ ਕਿ ਗੋਲਡ ਤਾਂ ਕੁੜੀਆਂ ਦੀ ਜਾਨ ਹੁੰਦਾ, ਕੁੜੀਆਂ ਦੀ ਜਾਨ ਵੱਸਦੀ ਹੁੰਦੀ ਹੈ ਗੋਲਡ ਦੇ ਵਿੱਚ। ਤੇ ਸਾਰੀਆਂ ਰਿੰਗਸ ਤੁਹਾਡੇ ਹੱਥਾਂ ਨੂੰ, ਤੁਹਾਡੇ ਹੱਥਾਂ ਦੀ ਖੂਬਸੂਰਤੀ ਨੂੰ ਹੋਰ ਜ਼ਿਆਦਾ ਵਧਾਉਣਗੀਆਂ, ਤੁਹਾਡੀ ਖੂਬਸੂਰਤੀ ਨੂੰ ਚਾਰ ਚੰਦ ਲਾਉਣਗੀਆਂ ਇਹ ਰਿੰਗਸ। ਜਿਹਨੂੰ ਵੀ ਜੋ ਵੀ ਡਿਜ਼ਾਈਨ ਪਸੰਦ ਹੈ, ਸਾਨੂੰ WhatsApp ਕਰੋ ਤੇ ਆਪਣਾ ਆਰਡਰ ਪਲੇਸ ਕਰੋ। ਸਾਡਾ WhatsApp number ਆ ਬਾਹਠ ਅੱਠ ਸੌ ਅੱਠ ਚੁਰੰਜਾ ਨੌ ਸੌ ਚੁਤਾਲੀ, ਬਾਹਠ ਅੱਠ ਸੌ ਅੱਠ ਚੁਰੰਜਾ ਨੌ ਸੌ ਚੁਤਾਲੀ, six two eight zero eight five four nine four four। ਤੇ ਆਪਾਂ ਹਰ ਇੱਕ ਦਿਨ ਛੱਡ ਕੇ ਇਸੇ ਟਾਈਮ ਲਾਈਵ ਆਉਂਦੇ ਰਵਾਂਗੇ ਤੇ ਤੁਹਾਡੇ ਲਈ ਸੋਹਣੇ ਸੋਹਣੇ ਆਰਟੀਕਲ ਲੈ ਕੇ ਆਉਂਦੇ ਰਵਾਂਗੇ, ਤੇ ਤੁਸੀਂ ਸਾਡੇ ਲਾਈਵ ਨੂੰ ਵੱਧ ਤੋਂ ਵੱਧ ਜੁਆਇਨ ਕਰਿਆ ਕਰੋ। Thank you.